ਬਾਈ ਹੁਣੀ ਵੇਖ ਸਕਦੇ ਹੋ ਕਿ ਦ ਗ੍ਰੈਂਡ ਫਿਨਾਲੇ Diluminati ਟੂਰ, ਔਰ ਜੇਕਰ ਅਸੀਂ ਇਹ ਫਲੈਗ ਦੀ ਦੂਸਰੀ ਸਾਈਡ ਦੇਖਦੇ ਹਾਂ ਤੇ ਇੱਧਰ ਲਿਖਿਆ ਹੋਇਆ ਓਮ। Diljit ਆਲਵੇਜ਼ ਆਪਣੇ Concert ਤੇ ਚੈਂਟ ਕਰਦੇ ਹੋਏ ਨਜ਼ਰ ਆਉਂਦੇ ਨੇ ਓਮ। ਕੀ ਪਲਾਨ ਹੈ ਅੱਜ ਦਾ, ਅੱਜ ਦੀ ਰਾਤ ਦਾ ਕੀ ਪਲਾਨ ਹੈ? Concert Diljit ਦਾ ਹੋਣ ਜਾ ਰਿਹਾ, ਕਿੰਨੀ ਕੁ ਖੁਸ਼ੀ ਹੈ?
ਖੁਸ਼ੀ ਤਾਂ ਬਹੁਤ ਹੈ, ਬਸ ਐਂ ਹੈ, ਬਸ ਸਟੇਜ ਤੇ ਬੁਲਾ ਲੇ, ਇੱਕ ਵਾਰ ਜੱਫੀ ਪਾ ਲੇ, ਬਸ ਹੋਰ ਕੁਝ ਨਹੀਂ ਚਾਹੀਦਾ।
ਹਾਂ, ਕੀ ਬਾਤ ਹੈ। ਮਤਲਬ ਜੱਫੀ ਨਾਲ ਐ ਪੂਰਾ ਕੰਮ ਘੈਂਟ ਹੋ ਜਾਣਾ।
ਹੋ ਜਾਣਾ ਬਸ। ਚੰਡੀਗੜ੍ਹ ਗਿਆ ਸੀ, ਉੱਥੇ ਭਾਜੀ ਥੱਲੇ ਆਏ ਸੀ, ਪਰ ਸਾਡੇ ਵਾਲਿਆਂ ਨੇ ਬੈਰੀਕੇਡ ਤੋੜਤੇ ਸੀ ਤਾਂ ਉੱਥੇ ਆਏ ਨਹੀਂ ਸੀ।
ਅੱਛਾ,
ਹਾਂਜੀ, ਤਾਂ ਹੋਰ ਕਿੱਥੇ ਚਲੇ ਗਏ ਸੀ ਉਹ? ਮੈਂ ਮਿਲਣਾ ਸੀ ਉਹਨਾਂ ਨੂੰ, ਸ਼ਾਲ ਲੈ ਕੇ ਗਿਆ ਸੀ, ਪਰ ਉਹ ਹੋਰ ਕਿੱਥੇ ਚਲੇ ਗਏ ਸੀ। ਉਰੇ ਮਿਲਾਂਗੇ ਜ਼ਰੂਰ ਲੁਧਿਆਣੇ 'ਚ।
ਅੱਛਾ, ਅੱਜ ਸ਼ਾਲ ਲੈ ਕੇ ਆਏ ਹੋ?
ਹਾਂਜੀ ਹਾਂ, ਲੈ ਕੇ ਆਇਆ ਜੀ ਸ਼ਾਲ। ਉਹ ਬ੍ਰਦਰ ਅੰਦਰ ਲੈ ਗਏ, ਲਾਈਨ 'ਚ ਖੜ੍ਹ ਗਏ, ਫਿਰ ਲਾਈਨ ਵੱਡੀ ਹੋ ਜੂਗੀ, ਕੀ ਫਾਇਦਾ ਫਿਰ।
ਅੱਛਾ, ਇਹ ਵੀ ਹੈ ਕਿ ਲਾਈਨਾਂ ਲੱਗੀ ਜਾ ਰਹੀਆਂ, ਫੈਨਸ ਨੇ ਸਭ ਤੋਂ ਪਹਿਲਾਂ ਅੱਗੇ ਪਹੁੰਚਣਾ, ਮਿਲਣਾ ਵੀ ਹੈ Diljit ਨੂੰ। ਚੰਡੀਗੜ੍ਹ ਸ਼ੋਅ ਦੇ ਵਿੱਚ ਗਏ ਸੀਗੇ, ਤੁਹਾਡਾ ਵੀ ਕੁਝ ਅਧੂਰਾ ਰਹਿ ਗਿਆ ਸੀਗਾ। ਅੱਛਾ, ਤੁਸੀਂ ਜਿਵੇਂ ਕਿਹਾ ਕਿ ਇੱਕ ਵਾਰੀ ਹਾਂ ਮਿਲਣਾ ਰਹਿ ਗਿਆ, ਮਤਲਬ ਹੋਰ ਕੀ ਵਾਈਬ ਤੁਹਾਨੂੰ ਲੱਗਦਾ ਕਿ ਅੱਜ ਦੇ ਦਿਨ 'ਚ ਵੱਖਰੀ ਹੋਣ ਵਾਲੀ ਹੈ, ਕਿਉਂਕਿ ਗ੍ਰੈਂਡ ਫਿਨਾਲੇ
ਦੂਰੋਂ ਮਿਲਣਾ ਹੀ ਰਹਿ ਗਿਆ ਸੀਗਾ, ਮਿਲਣਾ ਰਹਿ ਗਿਆ ਸੀ।
ਮਿਲਣ ਵਾਸਤੇ ਬਣਾਇਆ ਜੀ ਆ।
ਹੈ ਅੱਜ? ਅੱਛਾ, ਮਿਲਣ ਵਾਸਤੇ ਬਣਾਇਆ।
ਹਾਂ, ਮਿਲਣ ਵਾਸਤੇ ਬਣਾਇਆ ਜੀ ਇਹ ਸਪੈਸ਼ਲ। 3 ਦਿਨ ਲੱਗ ਗਏ ਬਾਜ਼ਾਰ 'ਚ ਘੁੰਮਦੇ 3 ਦਿਨ ਦੇ।
ਅੱਛਾ, ਬਾਜ਼ਾਰੋਂ ਬਣਵਾਇਆ ਕਿ ਆਪ ਬਣਾਇਆ?
ਨਹੀਂ, ਆ ਪੇਂਟ ਆ ਕੱਪੜਾ ਆਪ ਲਿੱਤਾ, ਲਾਈਟਸ ਆਪ ਲਈਆਂ, ਪੇਂਟ ਬਸ ਪੇਂਟ ਕਰਾਇਆ ਬਾਜ਼ਾਰੋਂ।
ਆਪ ਬਣਾਇਆ।
ਹਾਂਜੀ।
ਮਤਲਬ ਸਿਰਫ ਇੱਕ ਵਾਰ ਮਿਲਣਾ ਚਾਹੁੰਦੇ ਨੇ ਇਹ। ਅੱਛਾ, ਬੜੇ ਸਾਰੇ ਫੈਨਸ ਪਹੁੰਚੇ ਨੇ ਕਿ ਅਸੀਂ Diljit ਨੂੰ ਇੱਕ ਵਾਰ ਦੇਖ ਹੀ ਲਈਏ, ਹੈ ਨਾ, ਇੱਕ ਵਾਰੀ ਲਾਈਵ ਵੇਖ ਲਈਏ। ਤੁਸੀਂ ਕਹਿ ਰਹੇ ਹੋ ਕਿ Diljit ਇੱਕ ਵਾਰ ਜੱਫੀ ਪਾ ਲੈਣ। ਸੋ ਬੜੇ ਫੈਨਸ ਨੇ ਜਿਹੜੇ ਵੱਖ-ਵੱਖ ਆਪਣੀਆਂ ਖੁਆਇਸ਼ਾਂ ਲੈ ਕੇ ਪਹੁੰਚੇ ਹੋਏ ਨੇ। ਲੱਗਦਾ ਕਿ Diljit ਅੱਜ ਸਟੇਜ ਤੇ ਬੁਲਾ ਕੇ ਇੱਕ ਵਾਰੀ ਜੱਫੀ ਪਾ ਲੈਣਗੇ?
ਬੁਲਾਣਗੇ ਅੱਜ, ਲੱਗ ਰਿਹਾ ਮੈਨੂੰ, ਅੰਦਰੋਂ ਫੀਲਿੰਗ ਵੀ ਆ ਰਹੀ ਹੈ ਥੋੜ੍ਹੀ ਥੋੜ੍ਹੀ। ਬਾਕੀ ਦੇਖੋ।
ਸਾਰੇ ਰਸਤੇ ਗੱਡੀ 'ਚ ਪਾਠ ਕਰਦੇ ਆਏ ਅਸੀਂ।
ਪਾਠ ਜਪਜੀ ਸਾਹਿਬ, ਚੌਪਈ ਸਾਹਿਬ, ਸਾਰੇ ਪਾਠ ਕਰਤੇ।
ਅੱਛਾ, ਸਿਰਫ ਇੱਕ Diljit ਨੂੰ ਮਿਲਣ ਦੇ।
ਹਾਂਜੀ। ਹਾਂਜੀ ਹਾਂ।
ਕੀ ਬਾਤ ਹੈ। ਕੀ ਲੱਗ ਰਿਹਾ ਅੱਜ ਕੀ ਵੱਖਰਾ ਹੋਣ ਵਾਲਾ ਹੈ?
ਵੱਖਰਾ ਤਾਂ ਬੰਦੇ ਬਹੁਤ ਆਉਣਗੇ ਅੱਜ ਦੇਖੋ, ਕਿਉਂਕਿ ਬਰਾਊਨ ਟਿਕਟਾਂ ਵੀ ਖੋਲ੍ਹਤੀਆਂ ਸੀ ਵੀਰੇ ਨੇ, ਤਾਂ ਲੱਗ ਰਿਹਾ ਬਹੁਤ ਬੰਦੇ ਹੋਣਗੇ, ਰਸ਼ ਵੀ ਬਹੁਤ ਹੋਊਗਾ। ਸਾਰਿਆਂ ਨਾਲੋਂ ਵਧੀਆ ਟੂਰ ਆਹੀ ਹੋਊਗਾ ਲੁਧਿਆਣੇ ਦਾ ਗ੍ਰੈਂਡ ਫਿਨਾਲੇ।
ਗ੍ਰੈਂਡ ਫਿਨਾਲੇ ਹੈ। ਕੀ ਕਹਿਣਾ ਚਾਹੁੰਦੇ ਹੋ?
ਬਸ ਆਈ ਨਹੀਂ, ਬਸ ਸਟੇਜ 'ਤੇ ਬੁਲਾ ਲੈ ਵੀਰੇ ਜੇ ਤੂੰ ਦੇਖ ਰਿਹਾ ਇੰਟਰਵਿਊ।
ਕੀ ਬਾਤ ਹੈ, thank you so much. ਉਮੀਦ ਕਰਦੇ ਤੁਹਾਨੂੰ ਜਿਹੜੀ ਤੁਹਾਡੀਆਂ ਖੁਆਇਸ਼ਾਂ ਨੇ ਉਹ ਪੂਰੀਆਂ ਜ਼ਰੂਰ ਹੋਣ।
ਠੀਕ ਹੈ, thank you.
Thank you ਜੀ। ਸੋ Diljit ਦੇ ਫੈਨਸ ਦਾ ਜਿਹੜਾ ਪਿਆਰ ਹੈ ਉਹਨਾਂ ਦੇ ਲਈ ਅਸੀਂ ਵੇਖ ਰਹੇ ਹਾਂ। Diljit ਜਿਵੇਂ ਆਪਣੇ ਸਟੇਜ ਤੇ ਨਜ਼ਰ ਆਉਂਦੇ ਨੇ, ਉਵੇਂ ਹੀ ਕਾਸਟਿਊਮਸ ਦੇ ਵਿੱਚ ਤੁਰਲੇ ਵਾਲੀ ਪੱਗ, ਕੁੜਤਾ ਚਾਦਰਾ, ਚਾਦਰੇ ਦੇ ਉੱਤੇ ਮੋਰਨੀਆਂ ਬਣੀਆਂ ਹੋਈਆਂ। ਸੋ ਇਹ ਸਾਰਾ ਪਿਆਰ ਹੈ Diljit ਦੇ ਫੈਨਸ ਦਾ Diljit ਦੇ ਲਈ। ਸੋ ਹੋਰ ਕੀ ਕੁਝ ਵੱਖਰਾ ਹੈ, ਹੋਰ ਫੈਨਸ ਕਿਹੜੀਆਂ ਹੱਦਾਂ ਪਾਰ ਕਰਦੇ ਨੇ Diljit ਨੂੰ ਮਿਲਣ ਦੇ ਲਈ, ਜਾਂ ਹੋਰ ਕੀ ਕੁਝ ਤਿਆਰੀਆਂ ਕਰਕੇ ਆਉਂਦੇ ਨੇ Diljit ਦੇ ਲਈ, ਕੀ ਕੁਝ ਗਿਫਟਸ ਲੈ ਕੇ ਆਉਂਦੇ ਨੇ, ਜੇਕਰ ਉਹ ਰਿਵੀਲ ਕਰਨਾ ਚਾਹੁੰਦੇ ਹੋਣ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਮੈਂ ਸ਼ਗੁਨ, ਕੈਮਰਾਮੈਨ ਨਵੀਨ ਦੇ ਨਾਲ।